ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਜਿੰਨੀ ਵੀ ਸਟੇਟ ਹੈ ਨਾ, ਕੋਈ ਅਜਿਹੀ ਸਟੇਟ ਨਹੀਂ ਹੈ ਜੋ ਸਾਡਾ sikligar ਨਹੀਂ ਰਹਿ ਰਿਹਾ। ਪੱਚੀ ਜ਼ਿਲ੍ਹੇ, ਪੱਚੀ ਪੱਚੀ ਜ਼ਿਲ੍ਹੇ ਦੇ ਵਿੱਚ ਸਾਡੇ sikligar ਰਹਿ ਰਿਹਾ ਹੈ। ਚਿੱਤੌੜਗੜ੍ਹ ਚਲ ਜਾਓ, ਉੱਥੇ ਵੀ ਤਲਵਾਰਾਂ ਅੱਜ ਵੀ ਬਣ ਰਹੀਆਂ ਨੇ। ਉਹ ਪਰ ਸਿੱਖੀ ਦੇ ਵਿੱਚ ਨਹੀਂ ਹੈ ਨਾ, ਉਹ ਉਹ ਮੋਨੇ ਨੇ ਸਿਰ ਤੋਂ। ਬੀਐਡ ਕੀਤੀ ਹੋਈ ਹੈ ਸਾਡੇ ਬੱਚਿਆਂ ਨੇ। ਉੱਥੇ ਆਓ ਗੰਗਾਨਗਰ ਦੇ ਵਿੱਚ, ਤੁਹਾਨੂੰ ਮੈਡੀਕਲ ਦੀ ਉਹ ਵੀ ਦਿਖਾਵਾਂਗੇ ਤੁਹਾਨੂੰ, ਮੈਡੀਕਲ ਦੀ ਜਿਹੜੀ ਮਿਲਦੀ ਹੈ ਚਿੱਠੀ ਜੀ, ਪਰ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ।
ਮਹਾਰਾਜਾ ਰਣਜੀਤ ਸਿੰਘ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੀਆਂ ਗੱਲਾਂ ਕਰਦੇ ਆ, ਉਸ ਸਮੇਂ ਜਿਵੇਂ ਮੈਂ ਕਿਹਾ ਤੋਪਾਂ ਵੀ ਬਣਾਈਆਂ ਸਨ, ਉਹ ਵੀ sikligar ਸਮਾਜ ਨੇ ਬਣਾਈਆਂ, ਬੰਦੂਕਾਂ ਵੀ ਬਣਾਈਆਂ। ਹੁਣ ਤਾਂ ਇਲੀਗਲ ਹੈ, ਬਟ ਅੱਜ ਵੀ ਤੁਹਾਡੇ ਕੋਲ ਉਹ ਹੁਨਰ ਹੈ।
ਹੈਗੀ ਹੈ ਕਲਾ, ਬਣਾ ਦਾਂਗਾ ਮੈਂ ਤਾਂ। ਮੈਂ ਥੋੜਾ ਜਿਹਾ ਬਸ ਸਰਕਾਰ ਦਾ ਮੈਨੂੰ ਲਿਖ ਕੇ ਦੇ ਦਿਏ ਨਾ, ਮੈਂ ਹੁਣੇ ਤੋਪ ਬਣਾ ਦਾਂਗਾ। ਬੱਚੇ ਬਾਰੂਦ ਪਾਇਆ, ਜਿਵੇਂ ਟੋਪੀ ਵਾਲੀ ਬਰੂਦ ਹੁੰਦੀ ਹੈ ਬੰਦੂਕ, ਉਹ ਚੀਜ਼ ਬਣਾ ਕੇ ਦਿਆਂਗੇ ਸੈਂਪਲ।
ਜਦੋਂ ਮੁਗਲ ਫੌਜਾਂ ਕੋਲ ਤੋਪਾਂ ਸਨ ਤਾਂ ਗੁਰੂ ਸਾਹਿਬ ਨੇ ਕਿਹਾ ਸੀ ਤੁਸੀਂ ਮਿੱਟੀ ਭਰ ਕੇ ਬਣਾ ਦਿਓ, ਵੀ ਤੁਹਾਡੇ ਅੱਜ sikligar ਸਮਾਜ ਦੇ ਵਿੱਚ ਇੰਨਾ ਹੁਨਰ ਹੈ ਵੀ ਮਿੱਟੀ ਤੋਪ ਬਣ ਜੂਗੀ।
ਮਹਾਰਾਜ ਦੇ ਨਾ ਪਾਣੀ ਵਿੱਚ ਰੁੜ ਗਿਆ ਸੀ ਸਾਰਾ ਸਮਾਨ ਹੀ। ਛੇਵੇਂ ਪਾਤਸ਼ਾਹ ਦੇ ਬਾਰੇ ਦੀ ਗੱਲ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤੋਪ ਦੀ। ਤਾਂ ਮੁਗਲ ਫੌਜਾਂ ਕੋਲੇ ਵੀ ਤੋਪਾਂ ਸੀ, ਉਹਨਾਂ ਕੋਲੇ ਵੀ। ਤਾਂ ਮਹਾਰਾਜ ਨੇ ਆਖਿਆ ਤੁਸੀਂ ਮਿੱਟੀ ਦੇ ਵਿੱਚ ਵੀ ਹੱਥ ਮਾਰੋਗੇ ਨਾ, ਉਹ ਵੀ ਬਾਰੂਦ ਬਣ ਜਾਣਾ ਹੈ। ਤੇ ਗਿਰਿਟ ਬਜਰੀ ਪਈ ਸੀ, ਮਹਾਰਾਜ ਦਾ ਬਚਨ ਚੱਲਿਆ ਸੀ, ਹੱਥ ਮਾਰੇ ਤਾਂ ਸਾਰੇ ਹੀ ਬਾਰੂਦ ਬਣ ਗਿਆ ਉਹ। ਇਹ ਛੇਵੇਂ ਪਾਤਸ਼ਾਹ ਦਾ ਇਤਿਹਾਸ ਪੜ੍ਹ ਕੇ ਸੁਣਾਉਂਦੇ ਹੀ ਨਹੀਂ, ਸਾਰਾ sikligar ਦਾ ਇਤਿਹਾਸ ਆਊਗਾ ਉਹਦੇ ਚ। ਜਿੰਨੀ ਵੀ ਜੰਗ ਕੀਤੀ ਮਹਾਰਾਜ ਨੇ, ਸਾਡੇ ਹੱਥ ਨਾਲ ਸ਼ਸਤਰ ਬਣਾ ਬਣਾ ਕੇ ਦਿੱਤੀ ਹੈ ਮਹਾਰਾਜ ਨੂੰ।
ਭਾਈ ਬਚਿੱਤਰ ਸਿੰਘ ਨੇ ਨਾਗਣੀ ਮਾਰੀ ਸੀ, ਜਿਹੜੀ
ਆਪ ਸਾਡੀ ਆਪ ਦੇ ਹੱਥ ਨਾਲ ਬਣੀ ਹੋਈ ਹੈ ਉਹਦੀ।
ਹਾਥੀ ਦਾ ਜਿਹੜੀ ਸਿਰ ਤੇ ਮਾਰੀ ਸੀ, ਅੱਗੋਂ ਜਿਹੜੀ ਸ਼ੀਲਡ ਸੀ ਲੋਹੇ ਦੀ ਉਹਨੂੰ ਪਾੜ ਕੇ ਜਿਹੜੀ ਨਾਗਣੀ ਮਾਰੀ ਸੀ, ਉਹ ਵੀ ਤੁਸੀਂ ਕਹਿੰਦੇ ਬਚਿੱਤਰ ਸਿੰਘ ਨੇ ਆਪ ਬਣਾਈ ਹੋਈ ਸੀ।
ਇਤਿਹਾਸ ਤੋਂ ਪੜ੍ਹੇ ਨਾ, ਅਸੀਂ ਇਤਿਹਾਸ ਪੜ੍ਹ ਰਹੇ ਹਾਂ, ਸਾਡਾ ਗਲਤ ਹੋਵੇ ਤਾਂ ਸਾਡਾ ਸੀਸ ਲਾ ਦੇਵੇ। ਦੋ ਸੌ ਵੀ ਮੈਂਬਰਾਂ ਦਾ ਪਰਿਵਾਰ ਸ਼ਹੀਦ ਹੋਇਆ, ਦੋ ਸੌ ਮੈਂਬਰਾਂ ਦਾ, ਬਾਬਾ ਬਚਿੱਤਰ ਸਿੰਘ ਦਾ ਸਾਰਾ ਪਰਿਵਾਰ ਸ਼ਹੀਦ ਹੋਇਆ।
ਅੱਛਾ,
ਮਾਵਾਂ ਦੇ ਪੇਟਾਂ ਦੇ ਵਿੱਚ ਬੱਚੇ ਮਾਰੇ ਨੇ, ਜਿਹੜੇ ਨੇਜੇ ਵਿੱਚ ਟਿਕਾਏ ਗਏ ਨੇ, ਉਹ ਵੀ ਸਾਡੇ sikligar ਨੇ।
ਗਲਾਂ ਦੇ ਵਿੱਚ ਜਿਹੜੇ ਹਾਰ ਪਾਏ ਸੀ ਉਹ ਤੁਸੀਂ ਕਹਿ ਰਹੇ ਹੋ ਵੀ sikligar ਸਮਾਜ।
sikligar ਸਮਾਜ ਦੇ ਨੇ ਉਹ।
ਗੁਰੂ ਸਾਹਿਬ ਵੀ ਕਹਿੰਦੇ ਸੀ ਵੀ ਮੇਰੇ ਦਰਸ਼ਨਾਂ ਨੂੰ ਜੇ ਕੋਈ ਆਵੇ ਤਾਂ ਸ਼ਸਤਰ ਤੋਂ ਬਿਨਾਂ ਨਾ ਆਵੇ, ਮੇਰੇ ਦਰਸ਼ਨ ਦੀਦਾਰ ਸ਼ਸਤਰਾਂ ਤੋਂ ਬਿਨਾਂ ਨਹੀਂ ਹੋਣ ਵਾਲੇ। ਇਹ ਗੱਲ ਗੁਰੂ ਸਾਹਿਬ ਨੇ ਵੀ ਇਹ ਗੱਲ ਕਹੀ ਸੀਗੀ, ਪਰ ਅਸੀਂ ਉਹ ਸ਼ਸਤਰ ਬਣਾਉਣ ਵਾਲਿਆਂ ਨੂੰ ਵੀ ਭੁੱਲ ਗਏ। ਇਹ ਵੀ ਗੱਲ ਹੈ ਵੀ ਜਿਹੜੇ ਸ਼ਸਤਰ ਬਣਾ ਰਹੇ ਉਹਨਾਂ ਦੀ ਜਾਨ ਬਚਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ਸਤਰ ਬਣਨੇ ਤਾਂ ਹੀ ਬਣਨਗੇ, ਤਾਂ ਹੀ ਮਿਲਣਗੇ।
ਮਹਾਰਾਜ ਨੇ ਲੁਕੋ ਕੇ ਰੱਖੇ ਸੀ ਲੋਹਗੜ੍ਹ ਕਿਲੇ ਦੇ ਵਿੱਚ ਵੀ ਇਹਨਾਂ ਨੂੰ ਕੋਈ ਮਾਰ ਨਾ ਪਵੇ, ਇਹਨਾਂ ਕੋਲ ਮੁਗਲ ਫੌਜ ਨਾ ਪਹੁੰਚੇ।
ਜੇ ਅਸੀਂ ਜੰਗਾਂ ਜਿੱਤਣ ਦੀ ਗੱਲ ਕਰਦੇ ਹਾਂ, ਪਰ ਹਥਿਆਰਾਂ ਦੀ ਸਭ ਤੋਂ ਜੇ ਗੱਲ ਕਰਦੇ ਹਾਂ, ਤਕਨੀਕੀ ਹਥਿਆਰ ਵੀ ਜਿਹੜੇ ਆ ਸਿੱਖ ਕੌਮ ਕੋਲ ਸਨ ਉਸ ਸਮੇਂ ਅਤੇ ਵਧੀਆ ਹਥਿਆਰ ਵੀ ਸਿੱਖ ਕੌਮ ਕੋਲ ਸਨ, ਪਰ ਉਹ ਹਥਿਆਰ ਕਿਸਨੇ ਬਣਾ ਕੇ ਦਿੱਤੇ ਸੀ? ਉਹ ਸਿੱਖਲੀਗਰ ਸਮਾਜ ਨੇ ਬਣਾ ਕੇ ਦਿੱਤੇ ਸੀ। ਪਰ ਅੱਜ ਅਸੀਂ ਇਸ ਸਮਾਜ ਨੂੰ ਭੁੱਲਦੇ ਜਾ ਰਹੇ ਹਾਂ। ਤੇ ਇਸ ਸਮੇਂ ਮੇਰੇ ਨਾਲ ਇਹਨਾਂ ਦੇ ਜਥੇਦਾਰ ਅਸ਼ੋਕੀ ਸਿੰਘ ਮੌਜੂਦ ਹੈ। ਸਿੱਖਲੀਗਰ ਸਮਾਜ ਦੇ ਜਥੇਦਾਰ ਹੈ ਜਿਹੜੇ ਅੱਜ ਵੀ ਉਸੇ ਹਿਸਾਬ ਨਾਲ ਆਪਣੇ ਆਪ ਨੂੰ ਸਾਂਭ ਰਹੇ ਆ, ਉਸੇ ਹਿਸਾਬ ਨਾਲ ਅੱਜ ਵੀ ਜਿਹੜਾ ਹੱਥ ਦਾ ਹੁਨਰ ਉਹਨਾਂ ਦੇ ਵਿੱਚ ਹੈ।
ਐਵੇਂ ਆ, ਅਸੀਂ ਇੰਨੇ ਵੱਡੇ ਜਥੇਦਾਰ ਨਹੀਂ ਹੈ, ਅਸੀਂ ਕਿਰਤ ਕਰਨ ਵਾਲੇ ਜਥੇਦਾਰ ਹਾਂ। ਮਹਾਰਾਜ ਦੇ ਟਾਈਮ ਦੇ ਵਿੱਚ ਵੀ ਅਸੀਂ ਕਿਰਤ ਕਰਦੇ ਸੀ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦੇ ਬਾਰੇ ਦੇ ਵਿੱਚ ਵੀ, ਅੱਜ ਵੀ ਆਪ ਦੀ ਹੱਥਾਂ ਨਾਲ ਕਿਰਤ ਕਰ ਰਹੇ ਹਾਂ। ਅਸੀਂ ਇੰਨੇ ਵੱਡੇ ਜਥੇਦਾਰ, ਕੋਈ ਹਵਾਈ ਜਹਾਜ਼ ਤੇ ਘੁੰਮ ਰਿਹਾ ਹੈ, ਕੋਈ ਗੱਡੀ ਤੇ ਘੁੰਮ ਰਿਹਾ ਹੈ, ਕੋਈ ਵੱਡੇ ਵੱਡੇ ਬੇਰੇਜਗਤ ਲੈ ਲੈ ਕੇ ਘੁੰਮ ਰਹੇ ਨੇ, ਕੋਈ ਬੁਲਟ ਗੱਡੀ ਲੈ ਲੈ ਕੇ ਘੁੰਮ ਰਿਹਾ ਹੈ ਜਥੇਦਾਰ। ਅਸੀਂ ਆਪ ਦੀ ਕਿਰਤ ਦੀ ਵਿੱਚ ਗੱਡੀ ਗੱਡੀਆਂ ਤੇ ਗੱਡੀਆਂ ਰਹਿੰਦੇ ਹੀ ਨਹੀਂ ਅਸੀਂ ਗੱਡੀ ਵਿੱਚ। ਅਸੀਂ ਬੈਲ ਗੱਡੀਆਂ ਦੇ ਵਿੱਚ ਰਹਿੰਦੇ ਸੀ ਮਹਾਰਾਜ ਟਾਈਮ ਦੇ ਵਿੱਚ। ਗੱਡੀਆਂ ਉਸ ਟਾਈਮ ਖੱਚਰ ਹੁੰਦੇ ਸੀ, ਖੱਚਰਾਂ ਦੇ ਵਿੱਚ ਰਹਿੰਦੀ ਸੀ, ਉਸ ਗੱਡੀਆਂ ਦੇ ਵਿੱਚ ਰਹਿੰਦੇ ਸੀ। ਹੁਣ ਤਾਂ ਅੱਜ ਕੱਲ੍ਹ ਉਹਨਾਂ ਦੀ ਤਰੱਕੀ ਹੈ, ਉਹਨਾਂ ਦੀ ਜਥੇਦਾਰਾਂ ਦੀ, ਜਥੇਬੰਦੀਆਂ ਦੀ, ਜੋ ਗੱਡੀ ਵਿੱਚ ਰਹਿ ਰਹੇ ਨੇ।
ਬਾਬਾ ਜੀ, ਤੁਹਾਨੂੰ ਹੁਨਰ ਗੁਰੂ ਸਾਹਿਬ ਨੇ ਦਿੱਤਾ। ਗੁਰੂ ਸਾਹਿਬ ਦੇ ਹੁਨਰ ਸੀਗੇ ਤਾਂ ਉਸ ਸਮੇਂ ਤੋਪਾਂ ਵੀ ਬਣੀਆਂ, ਉਸ ਸਮੇਂ ਬੰਦੂਕਾਂ ਵੀ ਬਣੀਆਂ, ਉਸ ਸਮੇਂ ਸ਼ਸਤਰ ਹਰ ਤਰੀਕੇ ਦਾ ਬਣਿਆ, ਤੀਰ ਕਮਾਨ ਵੀ ਬਣਿਆ, ਸਭ ਕੁਝ ਬਣਿਆ। ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰਾਂ ਦੀ ਗੱਲ ਕਰਦੇ ਆ, ਉਹ ਵੀ ਸਿੱਖਲੀਗਰ ਸਮਾਜ ਨੇ ਬਣਾਏ। ਸਾਰੇ ਸ਼ਸਤਰਾਂ ਦੀ ਗੱਲ ਕਰੀਏ, ਗੁਰੂ ਗੋਬਿੰਦ ਸਿੰਘ ਜੀ ਦੇ ਤੀਰਾਂ ਦੇ ਅੱਗੇ ਸੋਨਾ ਵੀ ਜੜਿਆ ਜਾਂਦਾ ਸੀ। ਪਰ ਇੰਨਾ ਕੁਝ ਤੁਹਾਨੂੰ ਜਿਹੜਾ ਇਤਿਹਾਸ ਇੰਨਾ ਵੱਡਾ, ਪਰ ਸਿੱਖਲੀਗਰ ਸਮਾਜ ਨੂੰ ਲੋਕ ਭੁੱਲ ਕਿਉਂ ਗਏ?
ਜਿੰਨੇ ਵੀ ਹਿੰਦੁਸਤਾਨ ਦੇ ਵਿੱਚ ਜਿੰਨੀ ਵੀ ਸਟੇਟ ਹੈ ਨਾ, ਕੋਈ ਅਜਿਹੀ ਸਟੇਟ ਨਹੀਂ ਹੈ ਜੋ ਸਾਡਾ sikligar ਨਹੀਂ ਰਹਿ ਰਿਹਾ। ਪੰਜਾਬ ਚਲ ਜਾਓ, ਸਾਰੀ ਸਟੇਟਾਂ ਦੇ ਵਿੱਚ, ਪਟਿਆਲੇ ਜਿੰਨੇ ਵੀ ਇਹ sikligar ਰਹਿੰਦੇ ਨੇ, ਇੱਧਰ ਚਲ ਜਾਓ ਰਾਜਸਥਾਨ, ਪੱਚੀ ਜ਼ਿਲ੍ਹੇ, ਪੱਚੀ ਪੱਚੀ ਜ਼ਿਲ੍ਹੇ ਦੇ ਵਿੱਚ ਸਾਡੇ sikligar ਰਹਿ ਰਿਹਾ ਹੈ। ਚਿੱਤੌੜਗੜ੍ਹ ਚਲ ਜਾਓ, ਉੱਥੇ ਵੀ ਤਲਵਾਰਾਂ ਅੱਜ ਵੀ ਬਣ ਰਹੀਆਂ ਨੇ, ਅੱਜ ਵੀ।
ਪਰ ਅਸੀਂ ਉਹ ਸ਼ਸਤਰ ਬਣਾਉਣ ਵਾਲਿਆਂ ਨੂੰ ਵੀ ਭੁੱਲ ਗਏ ਸਭ ਤੋਂ।
ਬਣਾਉਣ ਵਾਲੇ ਐਵੇਂ ਭੁੱਲ ਗਏ, ਹੁਣ ਉਹ ਚੱਕਣ ਵਾਲੇ ਵੱਡੇ ਹੋ ਗਏ, ਬਣਾਉਣ ਵਾਲੇ ਤੋਂ ਪਿੱਛੇ ਹੋ ਗਿਆ। ਜਿਹੜਾ ਚੱਕਣ ਵਾਲਾ ਉਹਨੇ ਜੰਗ ਵਿੱਚ ਜਾਣਾ ਹੈ, ਉਹ ਵੱਡਾ ਹੈ, ਉਹਨੇ ਸ਼ਹੀਦ ਹੋਣਾ ਹੈ। ਜਿਹੜਾ ਬਣਾਉਣ ਵਾਲਾ ਉਹ ਛੋਟਾ ਹੈ, ਬਣਾਉਣ ਵਾਲਾ ਛੋਟਾ ਹੈ, ਚੱਕਣ ਵਾਲਾ ਵੱਡਾ ਹੈ। ਉਹਨੇ ਪੂਜਾ ਕਰਨੀ ਹੈ, ਪਾਠ ਕਰਨਾ ਹੈ, ਉਹਨੇ ਉਹਨੇ ਨਮਸਕਾਰ ਕਰਨੀ, ਰੋਜ਼ ਸੇਵਾ ਕਰਨੀ ਹੈ। ਉਹਨੇ ਤਾਂ ਬਣਾ ਕੇ ਦੇ ਦੇਣਾ ਹੈ, ਪੂਜਾ ਉਹਨੇ ਕਰਨੀ ਹੈ ਅਗਲੇ ਨੇ ਜਿਹੜਾ ਚੱਕ ਰਿਹਾ ਹੈ।
ਪਰ ਤੁਸੀਂ ਇਹ ਵੀ ਕਹਿੰਦੇ ਹੋ ਨਾ ਵੀ ਬਚਿੱਤਰ ਸਿੰਘ ਵਰਗੇ ਵੀ ਹੈ ਜਿਨ੍ਹਾਂ ਨੇ ਆਪ ਬਣਾਏ ਤੇ ਆਪ ਜਿਨ੍ਹਾਂ ਨੂੰ ਚਲਾਣੇ ਵੀ ਹੁੰਦੇ, ਜਿਹੜੇ ਸ਼ਹੀਦ ਵੀ ਹੋਏ।
ਸ਼ਹੀਦ ਵੀ ਹੋਏ ਨਾ। ਲੋੜਬੰਦੀ ਦੇ ਵਿੱਚ ਫਿਰ ਕ- ਲੋੜਬੰਦੀ ਦੇ ਵਿੱਚ ਖੜਾ ਹੋਣਾ ਪੈਂਦਾ ਹੈ। ਫਿਰ ਜਦੋਂ ਲੋੜ ਪੈ ਜਾਊਗੀ ਨਾ, ਜਦੋਂ ਲੋੜ ਪਊਗੀ ਤਾਂ ਖੜਾ ਵੀ ਹੋਣਾ ਪੈਂਦਾ ਹੈ। ਫਿਰ ਜਿਹੜਾ ਬਣਾਣੇ ਵੀ ਜਾਣਦਾ, ਉਹ ਚਲਾਣੇ ਵੀ ਜਾਣਦਾ ਹੈ।
ਚਲਾਣੇ ਵੀ ਜਾਣਦਾ।
ਉਹਨੂੰ ਪਤਾ ਹੈ ਸਾਰਾ ਕਿਵੇਂ ਚੱਲੂਗਾ ਕਿਵੇਂ ਨਹੀਂ। ਪਰ ਅਸੀਂ ਜਾ ਨਹੀਂ ਸਕਦੇ ਜੰਗ ਦੇ ਵਿੱਚ, ਜਦੋਂ ਲੋੜ ਪਈ ਫਿਰ ਜਾ ਕੇ ਖੜੇ ਹੋਵਾਂਗੇ ਅਸੀਂ।
ਅੱਛਾ।
ਐਵੇਂ ਨਹੀਂ ਜਾ ਸਕਦੇ ਅਸੀਂ ਜੰਗ ਦੇ ਵਿੱਚ।
ਜਦੋਂ ਕਹਿੰਦੇ ਹਿੱਲਾ ਨਾ ਹੋਇਆ ਤਾਂ ਜਾਨ ਦੇਣ ਲਈ ਵੀ ਤਿਆਰ ਆ sikligar।
ਹਾਂ, ਅਰੇ ਦਿੱਤੀ ਹੈ ਜਾਨਾਂ ਮਹਾਰਾਜ ਨੇ ਟਾਈਮ ਦੇ ਵਿੱਚ, ਬਹੁਤ ਸ਼ਹੀਦੀ ਪਾਈ ਨੇ ਮਹਾਰਾਜ ਦਸਵੇਂ ਪਾਤਸ਼ਾਹ ਦੇ ਟਾਈਮ ਦੇ ਵਿੱਚ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦੇ ਟਾਈਮ ਦੇ ਵਿੱਚ ਵੀ ਸ਼ਹੀਦੀ ਪਾਈ ਨੇ। ਇੰਨਾ ਮੈਂ ਥੋੜਾ ਬਹੁਤਾ ਹੀ ਜਾਣਦਾ, ਇੰਨਾ ਨਹੀਂ ਜਾਣਦਾ ਮੈਂ।
ਬਟ ਇਹ ਵੀ ਗੱਲ ਹੈ ਵੀ ਜਿਹੜੇ ਸ਼ਸਤਰ ਬਣਾ ਲੈ ਰਹੇ ਉਹਨਾਂ ਦੀ ਜਾਨ ਬਚਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸ਼ਸਤਰ ਬਣਨੇ ਤਾਂ ਹੀ ਬਣਨਗੇ, ਤਾਂ ਹੀ ਮਿਲਣਗੇ।
ਮਹਾਰਾਜ ਨੇ ਲੁਕੋ ਕੇ ਰੱਖਿਆ ਸੀ ਲੋਹਗੜ੍ਹ ਕਿਲੇ ਦੇ ਵਿੱਚ ਵੀ ਇਹਨਾਂ ਨੂੰ ਕੋਈ ਮਾਰ ਨਾ ਪਵੇ, ਇਹਨਾਂ ਕੋਲ ਮੁਗਲ ਫੌਜ ਨਾ ਪਹੁੰਚੇ।
ਅੱਛਾ। ਅੱਛਾ। ਹਾਂ।
ਇਹਨਾਂ ਨੂੰ ਗੁਪਤ ਫੌਜ ਵਿੱਚ ਰੱਖਿਆ, ਗੁਪਤ ਖਜ਼ਾਨੇ ਵਿੱਚ ਰੱਖਿਆ। ਜਿਹੜੇ ਜਿੰਨੇ ਵੀ ਮਿਸਤਰੀ ਹਨ, ਅਸੀਂ ਪੱਕੇ ਬਣਾ ਕੇ ਕੱਚੇ ਨੂੰ ਵੀ ਪੱਕਾ ਬਣਾ ਕੇ ਦਿੱਤਾ ਹੈ। ਜਿਹੜੇ ਕੱਚੇ ਸ਼ਸਤਰ ਹੈ ਨਾ, ਉਹਨਾਂ ਨੂੰ ਵੀ ਪੱਕਾ ਬਣਾ ਕੇ ਦਿੱਤਾ ਹੈ।
ਹਾਂਜੀ। ਵਾਹ।
ਔਰ ਪੱਕਾ ਹੁਣੇ ਹੀ ਬਣਾ ਦਾਂਗੇ ਮੈਂ, ਇਹਨੂੰ ਇਹਨੂੰ ਵੀ ਪੱਕਾ ਬਣਾ ਦਾਂਗੇ, ਇਹਨੂੰ ਹੀ।
ਕਿਹਨੂੰ ਪੱਕਾ? ਇਹਨੂੰ ਕਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਪੱਕਾ?
ਇਹ ਪੱਕ ਇਹ ਪੱਕਾ ਬਣ ਜਾਊਗਾ।
ਅੱਛਾ।
ਮੋਟਾ ਨੂਣ ਆਂਦਾ ਨਾ ਜਿਹੜਾ, ਜਿਹੜਾ ਨਮਕ ਖਾਂ ਟਿੱਬਾ ਟਿੱਬੇ ਵਾਲਾ, ਉਹ ਚੜਾ ਦਾਂਗੇ ਇਹਦੇ ਉੱਤੇ ਸਾਰਾ ਹੀ, ਪਾਣ ਦੇ ਦਾਂਗੇ ਇਹਨੂੰ ਸਾਰਾ ਹੀ,
ਹਾਂਜੀ। ਹਾਂ। ਤੇ ਇਹ ਹੀ ਪੱਕਾ ਸ਼ਸਤਰ ਬਣ ਜਾਊਗਾ।
ਇਹ ਪੱਕਾ ਬਣ ਜਾਊਗਾ।
ਅੱਛਾ।
ਇਹ ਕਲਾ ਦਿੱਤੀ ਹੈ ਮਹਾਰਾਜ ਨੇ, ਪਾਨ ਚੜ ਜੂਗੀ ਇਹਦੇ ਉੱਤੇ, ਇਹਦੇ ਉੱਤੇ ਸਾਰੀ।
ਇਹ ਮਤਲਬ ਮਹਾਰਾਜ ਨੇ ਕਲਾ, ਮਹਾਰਾਜ ਨੇ ਤੁਹਾਨੂੰ ਕਲਾ ਸਾਰੀ ਅੰਦਰ ਦੇ ਕੇ ਭੇਜੀ ਆ।
ਤੇ ਪੂਰੇ ਸਿਖਾ ਕੇ ਭੇਜਿਆ
ਸਭ ਤੋਂ ਵੱਡੀ ਗੱਲ ਹੈ ਵੀ ਪੀੜ੍ਹੀ ਦਰ ਪੀੜ੍ਹੀ ਸਾਂਭਣਾ ਬੜਾ ਔਖਾ। ਤੁਸੀਂ ਉਹੋ ਜਿਹੇ ਹੋ, ਤੁਸੀਂ ਪੀੜ੍ਹੀ ਦਰ ਪੀੜ੍ਹੀ ਸਾਂਭ ਕੇ ਰੱਖਿਆ।
ਸਾਹਮਣੇ। ਬਾਬਾ ਜੀ ਫਿਰ ਮਹਾਰਾਜ ਨੇ ਕਲਾ ਦਿੱਤੀ ਹੈ, ਸਾਹਮਣੇ ਪੈਂਦੀ ਹੈ। ਸਾਡਾ ਜਿੰਦਾ ਬੱਚਾ ਬਾਲ ਨਹੀਂ ਕਟਾਉਂਦਾ, ਵੱਡੇ ਹੋ ਗਏ ਵੈਸੇ ਕਟਾ ਲੈ ਕਟਾ ਲੈ, ਹੁਣ ਮਾਡਲ ਬਣ ਗਏ, ਉਹ ਵੀ ਫਲਾਣੇ ਨੇ ਏਜੀ ਕਟਿੰਗ ਕੀਤੀ ਹੈ। ਇੱਕ ਤਾਂ ਜਿਹੜੇ ਕਲਾਕਾਰ ਹੈ ਨਾ, ਇਹ ਕਲਾਕਾਰ ਨੇ ਸਾਰਾ ਦੇਸ਼ ਵਿਗਾੜ ਦਿੱਤਾ। ਜਿਹੜੇ ਪੰਜਾਬੀ ਕਲਾਕਾਰ ਨੇ, ਇਹ ਫਿਲਮੀ ਗਾਣੇ ਗਾਉਂਦੇ ਨੇ, ਇਹਦੀ ਜਗ੍ਹਾ ਗੁਰੂ ਸਾਹਿਬ ਦੇ ਸ਼ਬਦ ਗਾਣ, ਇਹਦੀ ਜਗ੍ਹਾ ਤੋਂ ਸੁਧਰੂਗਾ ਮਾਹੌਲ। ਉਹ ਜੇ ਜੇ ਮੁੱਛ ਬਣਾ ਲਈ ਤੇ ਵਿੱਚ ਉਹ ਲੋਕ ਬਣ ਜਾਂਦੇ ਨੇ, ਜੇ ਜੀ ਪੱਗ ਬੰਨ੍ਹ ਲਈ ਵਿੱਚ ਉਹ ਬਣ ਜਾਂਦੇ ਨੇ। ਮੈਂ ਮੀਡੀਆ ਦੇ ਵਿੱਚ ਵੇਖਦਾ, ਉਹਦੇ ਵਿੱਚ ਫੋਨ ਦੇ ਵਿੱਚ, ਇਹਨਾਂ ਨੇ ਤਾਂ ਸਾਰਾ ਗੰਦ ਪਾ ਰੱਖਿਆ ਹੈ ਸਾਰਾ ਹੀ, ਇਹਨਾਂ ਕਲਾਕਾਰਾਂ ਨੇ ਤਾਂ ਸਾਰਾ। ਮੈਂ ਸੱਚੀ ਬੋਲਦਾ ਬਾਬਾ ਜੀ, ਆਪਣੇ ਮਨ ਦੀ ਗੱਲ ਦੱਸ ਰਿਹਾ ਮੈਂ। ਇਹਨਾਂ ਨੇ ਮਾਹੌਲ ਖਰਾਬ ਕਰ ਦਿੱਤਾ ਸਾਰਾ ਕਿ ਗੁਰੂ ਸਾਹਿਬ ਵੱਲੋਂ ਜਾਣ ਹੀ ਨਹੀਂ ਦਿੰਦੇ, ਉਧਰ ਹੀ ਉਧਰ ਗਾਣੇ ਡਾਂਸ ਦੇ ਵਿੱਚ ਲੱਗੇ ਗਏ ਸਾਰੇ। ਕੋਈ ਹੀਰੋ ਬਣ ਗਿਆ, ਕੋਈ ਕੁਛ ਬਣ ਗਿਆ, ਸਾਰੇ ਹੀ ਉਧਰ ਜਾਣ ਹੀ ਨਹੀਂ ਦਿੰਦੇ ਕੋਈ ਦਰਬਾਰ ਸਾਹਿਬ ਵੱਲ।
ਤੁਸੀਂ ਕਹਿ ਰਹੇ ਹੋ ਵੀ ਸਾਰਾ ਯੂਥ ਉਹਨਾਂ ਨੂੰ ਫੋਲੋ ਕਰ ਰਿਹਾ ਤੇ ਉਦਾਂ ਦੀਆਂ ਗੱਲਾਂ ਕਰ ਰਿਹਾ। ਮਤਲਬ ਅਸੀਂ ਵੀ ਦੇਖਦੇ ਹਾਂ ਵੀ ਮੈਨੂੰ ਤਾਂ ਅੱਜ ਤੱਕ ਕੋਈ ਦੇਖਿਆ ਨਹੀਂ ਵੀ ਹਾਂ ਜਿਹੜਾ ਐਕਟਰ ਹੋਵੇ, ਜਿਹੜਾ ਪੰਜਾਬੀ ਐਕਟਰ ਹੋਵੇ, ਸਿੱਖੀ ਸਰੂਪ ਦੇ ਵਿੱਚ ਹੋਵੇ। ਮਤਲਬ ਹਾਂ ਕੁਝ ਹੈਗੇ ਨੇ, ਕੁਝ ਕੁ ਹੈ, ਕੁਝ ਕੁ ਹੈਗੇ ਨੇ, ਬਟ ਜ਼ਿਆਦਾਤਰ ਜਿਹੜੇ ਹੀਰੋ ਬਣਦੇ ਨੇ ਉਹ ਸਿੱਖੀ ਸਰੂਪ ਦੇ ਵਿੱਚ ਨਹੀਂ ਹੈ।
ਹੈਗੇ ਨੇ ਬਾਬਾ, ਮੋਨੇ ਬੰਦੇ ਨੇ ਹੈਗੇ ਨੇ। ਹਾਂ,
ਤਾਂ ਤੁਸੀਂ ਕਹਿ ਰਹੇ ਹੋ ਯੂਥ ਜਮਾ ਹੀ ਉਹਨਾਂ ਨੂੰ ਫੋਲੋ ਕਰ।
ਮੈਂ ਇਹ ਆਖਦਾ ਉਹ ਤਾਂ ਬਿਲਕੁਲ ਗਾਓ ਹੀ ਨਾ ਗਾਣੇ।
ਮੇਰਾ ਇਹ ਬਚਨ ਹੈ ਬਸ ਸਾਡਾ। ਗਾਓ ਤਾਂ ਧਾਰਮਿਕ ਗਾਓ, ਗੁਰੂ ਦੇ ਜਿਹੜੇ ਸ਼ਹੀਦ ਹੋਏ ਨੇ ਇਹਨਾਂ ਦੇ ਗਾਓ, ਇਹਨਾਂ ਦੇ ਇਤਿਹਾਸ ਦੇ ਗੁਣ ਗਾਓ। ਜਿਹੜੇ ਅੱਜ ਇੱਥੇ ਆਪਾਂ ਬੈਠੇ ਆ, ਉਹਨਾਂ ਦੇ ਕਰੇ ਤੋਂ ਆਪਾਂ ਬੈਠੇ ਆ, ਉਹਨਾਂ ਨੂੰ ਭੁੱਲ ਗਏ ਆ। ਗਾਣੇ ਲਿਖ ਲਿਖ ਕੇ ਬਸ ਪਾਈ ਜਾਂਦੇ ਨੇ।
ਮਤਲਬ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਇਹਨਾਂ ਨੂੰ ਯਾਦ ਕਰਕੇ
ਹਾਂ, ਇਹਨਾਂ ਦੀ ਇਹਨਾਂ ਨੂੰ ਯਾਦ ਕਰੀਏ ਜਿਹੜੇ ਅੱਜ ਇੱਥੇ ਬੈਠੇ ਆ ਆਪਾਂ,
ਇਹਨਾਂ ਦੀਆਂ ਵਾਰਾਂ ਗਾਈਏ, ਇਹਨਾਂ ਇਹਨਾਂ ਦਾ ਸਾਡਾ ਇਤਿਹਾਸ
ਇਹਨਾਂ ਦਾ ਗੁਣ ਗਾਈਏ, ਇਹਨਾਂ ਨੂੰ ਸ਼ਰਧਾਂਜਲੀ ਗਾਈਏ ਇਹਨਾਂ ਨੂੰ। ਇਹਨਾਂ ਦੇ ਇਹਨਾਂ ਦੇ ਕਰਕੇ ਕਿਉਂ ਛੋਟੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਇਹਨਾਂ ਮਾਰਾ ਆਪਣੇ ਪਿੱਛੇ ਅੱਜ ਆਪਸੀ ਆਪਾਂ ਲੜਦੇ ਆ ਤਾਂ ਮਹਾਰਾਜ ਦਾ ਦਿਲ ਬਹੁਤ ਦਰਦ ਕਰਦਾ ਹੈ। ਦਿਲ ਐਵੇਂ ਕਰਦਾ ਹੈ ਵੀ ਸਿੱਖ ਕੌਮ ਆਪਸ ਵਿੱਚ ਲੜ ਰਹੀ ਹੈ। ਉਹ ਆਖਦੇ ਮੈਂ ਵੱਡਾ, ਉਹ ਆਖਦੇ ਮੈਂ ਵੱਡਾ। ਉਹ ਮਹਾਰਾਜ ਨੇ ਕਿਹਾ ਤੁਸੀਂ ਸਾਰੇ ਹੀ ਵੱਡੇ ਹੋ, ਤੁਸੀਂ ਮੇਰੇ ਬਰਾਬਰ ਇੱਕ ਬਰਾਬਰ ਹੋ ਤੁਸੀਂ ਪੁੱਤਰ।
ਸਭ ਤੋਂ ਵੱਡੀ ਗੱਲ ਹੈ, ਅੱਜ ਤੱਕ ਕਦੇ ਗੁਰੂ ਨਹੀਂ ਦੇਖਿਆ ਇਹੋ ਜਿਹਾ ਪੂਰੀ ਦੁਨੀਆ ਦੇ ਵਿੱਚ ਜਿਹੜਾ ਕਹਿੰਦਾ ਵੀ ਮੇਰੇ ਦਰਸ਼ਨ ਦੀਦਾਰੇ ਤੁਹਾਡੇ ਦੇ ਵਿੱਚ ਹੋਏ ਸੀ ਹੋਣਗੇ, ਖਾਲਸੇ ਦੇ ਵਿੱਚ ਮੇਰੇ ਦਰਸ਼ਨ ਦੀਦਾਰੇ ਹੋਣਗੇ। ਮਤਲਬ ਖਾਲਸੇ ਨੂੰ ਹੀ ਆਪਣਾ ਪ੍ਰਤੀਕ ਦੱਸ ਦਿੱਤਾ। ਸਭ ਤੋਂ ਵੱਡੀ
ਸਾਰੇ ਖਾਲਸੇ ਨੂੰ ਦੇ ਦਿੱਤਾ, ਰਾਜ ਸਾਜੀ ਰਾਗ ਬਾਗ ਸਭ ਖਾਲਸੇ ਨੂੰ ਦੇ ਦਿੱਤਾ ਉਹਨੇ। ਖਾਲਸਾ ਮੇਰਾ ਪੀਰ ਹੈ, ਸਾਰਾ ਕੁਝ ਹੀ ਖਾਲਸਾ,
ਖਾਲਸਾ ਮੇਰੋ ਰੂਪ ਹੈ ਖਾਲਸ, ਖਾਲਸੇ ਮੈਂ ਹੂੰ ਕਰੋ ਨਿਵਾਸ।
ਸਾਰਾ ਕੁਝ ਹੀ ਖਾਲਸੇ ਨੂੰ ਦੇ ਦਿੱਤਾ। ਮੈਂ ਦੱਸ ਰਿਹਾ ਤੁਹਾਨੂੰ, ਖਾਲਸੇ ਨੂੰ ਦੇ ਗਿਆ, ਫਿਰ ਕਿਉਂ ਲੜਦੇ ਹੋ ਆਪਸ ਵਿੱਚ? ਜੋ ਮਹਾਰਾਜ ਸਾਰਾ ਕੁਝ ਹੀ ਦੇ ਗਿਆ ਆਪਾਂ ਨੂੰ। ਇੱਕ ਇੱਕ ਜੁੱਟ ਲਾ ਕੇ ਸਾਰੇ ਜਿੰਨੀ ਵੀ ਖਾਲਸੇ ਪੰਥ ਤੇ ਇੱਕ ਜੁੱਟ ਬਣ ਕੇ ਆਪਣੀ ਤਾਕਤ ਬਣਾਓ।
ਬਾਬਾ ਜੀ ਧੰਨਵਾਦ ਜੀ, ਕਿਉਂਕਿ ਤੁਸੀਂ ਕੰਮ ਵੀ ਕਰਨਾ, ਗੱਲਾਂ ਦਾ ਤਾਂ ਇਤਿਹਾਸ ਤਾਂ ਤੁਹਾਡੇ ਕੋਲ ਬਹੁਤ ਹੈ, ਪਰ ਤੁਹਾਡਾ ਕੰਮ ਦਾ ਸਮਾਂ ਲਿਆ ਸੀ ਤੇ ਜ਼ਰੂਰ ਤੁਹਾਡਾ।
ਕੋਈ ਨਹੀਂ,
ਤੇ ਸਭ ਤੋਂ ਵੱਡੀ ਗੱਲ ਆ ਬਾਬਾ ਜੀ ਆਪ ਜਿਹੜੇ ਨੇ ਇਹਨਾਂ ਨਾਲ ਆਉਂਦੇ ਆ, ਇਤਿਹਾਸ ਸਾਂਝਾ ਕਰਦੇ ਆ, ਇਹ ਆਪਣੇ ਕੰਮ ਦਾ ਸਮਾਂ ਸਾਨੂੰ ਦਿੰਦੇ ਆ। ਮੈਂ ਕਹਿੰਦਾ ਬਹੁਤ ਵੱਡੀ ਗੱਲ ਆ ਵੀ ਇੱਥੇ ਅਸੀਂ ਕੰਮ, ਇਹਨਾਂ ਦਾ ਕੰਮ ਹੁੰਦਾ ਹੈ।
ਹਜ਼ਾਰ ਦੋ ਹਜ਼ਾਰ ਰੁਪਏ ਵੱਟ ਲੈਂਦਾ ਮੈਂ ਇੱਥੇ, ਤੁਸੀਂ ਥੋੜਾ ਜਿਹਾ ਕੋਈ ਨਹੀਂ, ਤੁਹਾਨੂੰ ਵੀ ਇੰਟਰਵਿਊ ਦੇਣੀ ਪੈਂਦੀ ਹੈ ਫਿਰ।
ਹਾਂ,
ਦੋ ਹਜ਼ਾਰ ਰੁਪਏ ਮੈਂ ਇੰਨੀ ਚਿਰ ਵਿੱਚ ਵੱਟ ਲੈਂਦਾ ਮੈਂ।
ਹੋ ਜਾਣਾ ਜੀ ਤੁਹਾਡਾ,
ਆਹੋ, ਪੰਜ ਸੌ ਤਾਂ ਵੱਟ ਹੀ ਲਿੱਤਾ ਸੀ ਮੈਂ, ਤੁਸੀਂ ਆਏ ਤੋਂ, ਤੁਸੀਂ ਕਿਹੜੇ ਸੀ ਤੋਂ
ਬਿਲਕੁਲ ਸਹੀ ਗੱਲ ਆ। ਬਟ ਇਹ ਗੱਲ ਆ ਬਾਬਾ ਜੀ, ਤੁਹਾਡੇ ਦੱਸਣ ਨਾਲ, ਤੁਹਾਡੇ ਇਹ ਚੀਜ਼ਾਂ ਦੱਸਣ ਨਾਲ ਘਰੇ ਬੈਠਿਆਂ ਨੂੰ ਕਿੰਨੇ ਦਾ ਇਤਿਹਾਸ ਦਾ ਪਤਾ ਲੱਗਦਾ, ਘਰੇ ਬੈਠਿਆਂ ਨੂੰ ਕਿੰਨਾ ਕੁਝ ਪਤਾ ਲੱਗਦਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਲੋਕਾਂ ਨੂੰ ਜਿਹੜੇ ਘਰੇ ਬੈਠੇ ਆ ਉਹਨਾਂ ਨੂੰ ਤੁਹਾਡੇ ਬਾਰੇ ਪਤਾ ਲੱਗਦਾ, ਉਹਨਾਂ ਨੂੰ ਇਤਿਹਾਸ ਦਾ ਪਤਾ ਲੱਗਦਾ।
ਸਾਨੂੰ।
ਤੁਸੀਂ ਇੱਕ ਸੇਵਾ ਨਿਭਾ ਰਹੇ ਹੋ ਮੇਰੇ ਹਿਸਾਬ ਨਾਲ।
ਇਹ ਇਹ ਹਾਂ, ਇਹ ਤੇਰੀ ਗੱਲ ਸਹੀ ਹੈ। ਇਹ ਲੋਕ ਇੱਥੇ ਨਾ ਬਹੁਤ ਇਤਿਹਾਸ, ਬਾਬਾ ਜੀ ਉਹ ਬੈਠਾ ਪਿਆ ਇਤਿਹਾਸੀ ਕੇ, ਬਹੁਤ ਉਹ ਲੋਕਾਂ ਨੇ ਹੁਣ ਇਤਿਹਾਸ ਸੁਣਿਆ ਇਹ ਚੈਨਲ ਦੇ ਥਰੂ ਨਾਲ। ਇਹ ਚੈਨਲ ਦੇ ਥਰੂ ਨਾਲ ਤੁਹਾਡੀ ਮਿਹਰਬਾਨੀ ਹੈ ਵੱਡੀ, ਜੋ ਤੁਸੀਂ ਸਾਡਾ ਇਤਿਹਾਸ ਲੋਕਾਂ ਦੇ ਘਰ ਘਰ ਪਹੁੰਚਾਇਆ ਹੈ ਤੁਸੀਂ। ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਚੈਨਲ ਵਾਲਿਆਂ ਦਾ।
ਬਾਬਾ ਜੀ ਤੁਸੀਂ ਕੰਮ ਸ਼ੁਰੂ ਕਰੋ ਆਪਣਾ, ਕੋਈ ਨਾ ਬਾਬਾ ਜੀ।
ਹਾਂ।
ਤੇ ਤਾਂ ਇਸੇ ਤਰੀਕੇ ਨਾਲ ਹੋਰ ਵੀ ਜਿਹੜੀਆਂ ਅਪਡੇਟਸ ਨੇ ਉਹਦੇ ਨਾਲ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਹੈਪੀ ਗਰੇਵਾਲ ਦੇ ਨਾਲ ਗੁਰਜੋਤ ਸਿੰਘ ਦੀ ਰਿਪੋਰਟ।